Bum <music> bum ਕਹਾਂ ਹੋਗੀ ਜਿਆਦਾ ਨਾ ਖੜੇ ਕੋਈ ਕੁਝ ਨਹੀਂ ਹੋਣਾ ਖੜ ਜੋ ਮਾਰਾ ਮੋਟਾ ਛੋੜੀ ਇਨਸਾਨੀ ਦੀ ਕੋਈ ਹੈਗੀ ਆ ਮਾਰੀ ਮੋਟੀ ਕੋਈ ਹੈਗਾ ਗੱਲ ਮਾਰੀ ਬੜੀ ਕਦਰ ਇੱਥੇ ਉਦੜੀ ਨਹੀਂ ਜੀ ਕਦਰ ਨਹੀਂ ਆ ਤੁਹਾਨੂੰ ਯਾਰ ਘੰਟਾ ਹੋ ਗਿਆ ਡੱਡ ਬੋਡੀ ਪੇ ਨੂੰ ਪੂਰਾ ਘੰਟਾ ਹੋ ਗਿਆ ਸਵਾ 8 ਵਜੇ ਦਾ ਕੰਮ ਹੈ ਜੀ 9:30 ਤੋਤੇ ਹੋ ਇੱਕ ਘੰਟਾ ਹੋ ਗਿਆ ਕੋਈ ਕਾਰਵਾਈ ਪੇ ਬੋਡੀ ਦਾ ਚੱਕ ਕੇ ਤੁਸੀਂ ਕੀਤਾ ਕੀ ਤੁਸੀਂ ਡੱਡ ਬੋਡੀ ਨੂੰ ਨਹੀਂ ਚੱਕ ਰਹੇ ਤੁਸੀਂ ਤਾਂ ਸਮਝ ਨਹੀਂ ਆ ਰਹੀ ਕਰ ਕੀ ਰਹੇ ਆ ਇੱਕ ਘੰਟਾ ਹੋ ਗਿਆ ਜਨੇਤ ਉਰੇ ਤੋਂ ਚੱਲ ਕੇ ਆ ਗਈਆਂ 15 ਕਿਲੋਮੀਟਰ ਤੋਂ ਸਾਨੂੰ ਕਿਹਾ ਨੇ ਫੋਨ ਲਾਇਆ ਤੀਜੇ ਬੰਦੇ ਨੇ ਕਮਾਲ ਆਈ ਆ ਜੀ ਸਭ ਕੀ ਗੱਲ ਹੋ ਗਈ ਸੀ ਜੀ ਸਾਨੂੰ ਫੋਨ ਕੇ ਪਿੰਡ ਦੀ ਲੜਕੀ ਵੀਰੇ ਪਿੰਡ ਦੀ ਲੜਕੀ ਆ ਸਾਡੀ ਪਰਜਾਈ ਲੱਗਦੀ ਆ ਅੱਛਾ ਜੀ ਅੱਟ ਕਾਇ ਦੀ ਪੁੱਤੀ ਆ ਇੱਥੇ ਦੁਕਾਨ ਕਰਦੇ ਆ ਉਹ ਉਹਨੇ ਹੈਂਡੀਕੈਪ ਆ ਵਿਚਾਰੇ ਦੋ ਛੋਟੀਆਂ ਛੋਟੀਆਂ ਉਹਦੇ ਬੱਚੀਆਂ ਮੁੰਡੇ ਦੇ ਵੀ ਸੱਟ ਲੱਗੇ ਸੀ ਉਹਨਾਂ ਨੂੰ ਦੇਖ ਕੇ ਹਾਂ ਜੀ ਤੇ ਹੁਣ ਮਸਲਾ ਇਹ ਆ ਵੀ ਆ ਟਰਾਲੇ ਵਾਲਾ ਖਾਸਮ ਜਦੋਂ ਤੂੰ ਮੁੰਡਾ ਕ੍ਰੋਸ ਕਰ ਰਿਹਾ ਗੱਡੀ ਨੂੰ ਕਾਰ ਨੂੰ ਕੋਈ ਖੜੀ ਸੀ ਕਾਰ ਅੱਛਾ ਜੀ ਇਹ ਪਤੰਦਰ ਪਿੱਛੋਂ ਆ ਦੇ ਇੱਥੇ ਮੁੰਡਾ ਖੜਾ ਉਹਨੇ ਸਾਰਾ ਕੁਝ ਦੱਸਿਆ ਹਾਰਨ ਤੇ ਇਹਨੇ ਹੱਥ ਰੱਖ ਲਿਆ ਹੱਥ ਨਹੀਂ ਇਹਨੇ ਚੱਕਿਆ ਜੀ ਲਗਾਤਾਰ ਤੇ ਮਾਰ ਕੇ ਹੀ ਕੰਮ ਲਿਆ ਇਹਨੇ ਖਾਸਮ ਨੇ ਤੇ ਤੇਜ਼ ਰਫ਼ਤਾਰੀ ਸੰਬੰਧਿਓ ਕਰਨ ਉਹੀ ਦਾ ਕਾਰਨ ਆ ਯਾਰ ਸਾਰੀ ਕਾਲੀ ਦਾ ਪੰਗਾ ਇਹ ਜਿਹੜੇ ਮੁੰਡੇ ਨੇ ਕੱਟਿਆ ਕਣਾ ਉਹ ਕਹਿੰਦਾ ਪੀਤੀ ਹੋਈ ਸੀ ਕਿ ਡਰਾਈਵਰ ਦੀ। ਹਾਂ ਉਹ ਸੀ ਤਾਂ ਮਸਲਾ ਯਾਰ ਹੁਣ ਡਰਾਈਵਰ ਇੱਥੇ ਸੀਗਾ ਇਹਨਾਂ ਨੇ ਗੱਡੀ ਸਾਈਡ 'ਤੇ ਲੁਆਈਆ ਪੁਲਿਸ ਵਾਲਿਆਂ ਨੇ। ਉਦੋਂ ਵੀ ਡਰਾਈਵਰ ਸੀਗਾ। ਉਸ ਤੋਂ ਬਾਅਦ ਉਹ ਡਰਾਈਵਰ ਗਾਇਬ ਆ। ਡਰਾਈਵਰ ਬਾਅਦੋਂ ਪੁੱਟ ਗਿਆ ਜੀ। ਪਤਾ ਨਹੀਂ ਹੁਣ ਕੀ ਆ ਸਾਨੂੰ ਤਾਂ ਪਤਾ ਹੀ ਨਹੀਂ ਡਰਾਈਵਰ ਹੈ ਕਿੱਥੇ। ਇਹਨਾਂ ਦਾ ਪਤਾ ਹੁੰਦਾ ਵੀ ਇੱਥੇ ਇਹ ਬੰਦੇ ਨੇ ਐਕਸੀਡੈਂਟ ਕੀਤਾ ਉਹਨੂੰ ਕਿਉਂ ਜਾਣਦਾ। ਮੈਂ ਕਿਹਾ ਇਹਨਾਂ ਨੇ ਹੀ ਗੱਡੀ ਸਾਈਡ 'ਤੇ ਲੁਆਈਆ ਮਲਾਜਮਾਂ ਨੇ। ਜੀ। ਠੀਕ ਆ ਨਾ। ਇਨਾਂ ਨੂੰ ਪਤਾ ਵੀ ਡਰਾਈਵਰ ਕਿੱਥੇ ਹੈਗਾ ਕੀ ਆ ਕੀ ਨਹੀਂ ਹੈਗਾ ਰੱਬ ਜਾਣਦਾ ਇਹ ਜਾਣਨ ਤੁਸੀਂ ਉਹਨਾਂ ਨੂੰ ਫੋਨ ਬਾਅਦ ਚ ਗੱਲ ਕਰਾਂਗੇ ਨਾ ਪਤਾ ਵੀ ਹਾਂ ਵੀ ਕੀ ਕਰਨਾ ਨਹੀਂ ਨਹੀਂ ਪਰਚਾ ਕਰਨਾ ਜੀ ਪਰਚਾ ਹੋਊਗਾ ਉਹਨਾਂ ਨੇ ਕਰਨਗੇ ਕਿਵੇਂ ਨਾ ਇਹ ਪਰਚਾ ਤਾਂ ਹੁਣੇ ਹੁਣੇ ਜਿਹੜੀ ਕੋਈ ਕਾਰਵਾਈ ਹੁੰਦੀ ਆ ਉਹ ਤਾਂ ਹੋਣੀ ਹੋਣੀ ਆ ਡਰਾਈਵਰ ਐਟ ਅ ਟਾਈਮ ਕਿਉਂ ਭੱਜ ਗਿਆ ਪਤਾ ਨਹੀਂ ਉਹ ਤਾਂ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਅਸੀਂ ਗੱਡੀ ਸਾਈਡ ਤੇ ਕਰਕੇ ਪਾਸੇ ਹੋ ਗਏ ਭੱਜ ਗਿਆ ਆ ਗੱਲ ਆ ਉਹਨਾਂ ਦੀ ਗੱਡੀ ਦਾ ਡਰਾਈਵਰ ਨੇ ਸਾਈਡ ਤੇ ਕਰਨੀ ਸੀ ਜੀ ਹਾਂ ਉਹ ਬਤਲਾ ਤਾਂ ਇਹੀ ਆ ਨਾ ਇਹ ਮੁਲਾਜ਼ਮਾਂ ਨੇ ਉਹਦੇ ਡਰਾਈਵਰ ਕਿਵੇਂ ਭੱਜ ਗਿਆ ਜੀ ਗੱਲ ਤਾਂ ਇਹ ਮੁਲਾਜ਼ਮ ਮੈਨੂੰ ਕਹਿੰਦੇ ਕਹਿੰਦੇ ਵੀ ਇਹਨੂੰ ਅਸੀਂ ਟਰਾਲਾ ਸਾਈਡ ਤੇ ਲਵਾ ਗਏ ਡਰਾਈਵਰ ਜਾ ਕੇ ਗੱਡੀ 'ਚ ਬੈਠ ਗਿਆ ਫੇਰ ਕਹਿੰਦੇ ਵੀ ਪੂਰੇ ਇਹ ਨਾ ਝੂਠ ਦੀ ਬੋਲਿਆ ਕੋਈ ਸੀ ਨਹੀਂ ਬਿਲਕੁਲ ਕੋਈ ਸੀ ਬੰਦਾ ਦੇਖੇ ਟਰਾਲਾ ਲੈ ਕੇ ਗਏ ਟਰਾਲਾ ਸਾਈਡ ਹਾਲ ਦੇਖੇ ਇਹ ਕੋਲੇ ਸੀ ਇਹਨਾਂ ਨੇ ਆਪ ਦੇ ਇਹ ਬਿਲਕੁਲ ਕੋਈ ਆ ਗਿਆ ਤੁਸੀਂ ਫੜਿਆ ਜੀ ਇਹਨਾਂ ਨੇ ਆਪ ਦੇ ਅਸਰ ਨੂੰ ਫੋਨ ਕੀਤਾ ਵੀ ਮੇਰੀ ਵਾਲ ਦੀ ਲੋੜ ਨਹੀਂ ਇੱਥੇ ਕਿਉਂ ਨਹੀਂ ਸਰ ਉੱਥੇ ਪਿੱਛੇ ਇੱਥੇ ਨਹੀਂ ਮਿਹਰबानी ਕਰੀਏ ਸਾਰੀ ਬਾਤ ਲੱਗਿਆ ਮੇਰਾ ਘਰ ਪੱਟਿਆ ਗਿਆ ਇਨਚਾਰਜ ਉਹ ਦੋਨੋਂ ਚਲੇ ਗਏ ਬਸ ਆਏ ਬਾਅਦ ਚੱਲ 20 ਮਿੰਟ ਬਾਅਦ ਹੁਣ ਆਇਆ ਮਲਾਜਮ ਬੰਦਾ ਤੇ ਉਹ ਪਿਆ ਪਰ ਉਹ ਉਹਨੂੰ ਫੋਨ ਆ ਗਿਆ ਉਹਨੂੰ ਫੋਨ ਮਾਰਦੀ ਸੀ ਚੱਕਣਾ ਰੇ ਚਾਹ ਤ ਸਭ ਜਦੋਂ ਜਾਂਦਾ ਉਹਦੀ ਸ਼ਰਾਬ ਪੀਤੀ ਰਾਤ ਦੀ ਜਾਂ ਹੁੰਦੀ ਉਹਨੇ ਪੁੱਛਿਆ ਵਾਰ ਪਾਦੀ ਜਾਂ ਟਰਾਲੇ ਚ ਲਾ ਠੀਕ ਹੈ ਜੀ ਹੋਊਗਾ ਬੰਦਾ ਉਹਨਾਂ ਕਰਦੀ ਅੱਛਾ ਬੈਠੇ ਨੇ ਬੰਦਾ ਦੱਸੋ ਹੈਗਾ ਤੁਹਾਡੇ ਕੋਲੇ ਪਹਿਲਾਂ ਦੱਸੋ ਅਸੀਂ ਗ੍ਰਿਫਤਾਰੀ ਕਰਾਂਗੇ ਉਹਨੂੰ ਇਹ ਥੋੜੀ ਵੀ ਨਾ ਨਹੀਂ ਗ੍ਰਿਫਤਾਰੀ ਕਰਾਂਗੇ ਜੇ ਬੰਦਾ ਜਾਂਦਾ ਕਦੋਂ ਹੋਊਗਾ ਹਾਂ ਕਿੱਥੇ ਬੰਦਾ ਆ ਉਹ ਵੀ दारू ਪੀਤੀ ਸੀ ਕੱਲ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਮਿਲਾਇਆ ਕਿ ਹੋ ਸਕਦੀ ਜੇ ਅੱਜ ਡਰਾਈਵਰ ਨਾਕ ਜਾਂਦਾ ਇੱਥੇ ਕਿੱ데 ਛੋਟੀਆਂ ਅੱਖਾਂ ਦੇ ਸਾਹਮਣੇ ਡਰਾਈਵਰ ਔੜ ਗਿਆ ਇਹਨਾਂ ਦੇ ਸਾਹਮਣੇ ਗਿਆ ਵਾ ਤੁਸੀਂ ਟਰਾਲਾ ਸਾਈਡ ਤੇ ਲਵਾਇਆ ਜਾਂ ਨਹੀਂ ਲਵਾਇਆ ਨਹੀਂ ਲਵਾਇਆ ਨਹੀਂ ਲਵਾਇਆ ਇੱਥੇ ਹੱਥ ਰੱਖ ਕੇ ਕਹਿ ਦੋ ਮੈਂ ਬਾਬੇ ਨਾਲ ਨਹੀਂ ਨਹੀਂ ਬਾਬੇ ਨਾਲ ਨਹੀਂ ਸੌਂ ਖਾਂਦਾ ਮੇਰਾ ਵੀ ਬਾਬੇ ਜੀ ਵਾਸੀ ਆ ਬਿਲਕੁਲ ਸੌਂ ਖਾਂਦਾ ਮੈਂ ਟਰਾਲੀ ਨਹੀਂ ਚਾਹਤਾ ਬਿਲਕੁਲ ਨਹੀਂ ਨਹੀਂ ਗਲਤ ਐ ਇਹਨੇ ਬੰਦੇ ਆ ਕੋਈ ਕਹਿ ਦੇਵੇ ਤੁਸੀਂ ਕਹਿੰਦੇ ਆ ਨਾ ਜੀ ਡਰਾਈਵਰ ਕਿੱਥੇ ਆ ਸਾਡੇ ਸਾਡੇ ਗੁਰੂ ਸਾਹਿਬ ਨੇ ਕਿਹਾ 59 ਹੁਕਮਨਾਮਿਆਂ ਦੇ ਵਿੱਚ ਜਿਹੜਾ ਬੰਦਾ ਸੌਂ ਖਾਂਦਾ ਉਹ ਵੀ ਝੂਠਾ ਜਿਹੜਾ ਖਵਾਉਂਦਾ ਉਹ ਵੀ ਝੂਠਾ ਲਾ ਫੇਰ ਬੱਸ ਤੁਸੀਂ ਨਹੀਂ ਨਹੀਂ ਝੂਠਾ ਉਹ ਨਹੀਂ ਲਵਾਇਆ ਵੀਰੇ ਇਸ ਤੋਂ ਆਏ ਆ ਕੋਈ ਕਾਲਾ ਸਾਈਡ ਤੇ ਲਵਾਇਆ ਨਹੀਂ ਲਵਾਇਆ ਨਹੀਂ ਲਵਾਇਆ ਯਾਰ ਨਹੀਂ ਲਵਾਇਆ ਸਰਾ ਮੇਰੇ ਵਾਹ ਯਾਰ ਸਾਈਡ ਤੇ ਲਵਾਇਆ ਬਿਸਮੱਲਾ ਕੀ ਕਰਿਆ ਯਾਰ ਬੱਸ ਕਰ ਤੁਸੀਂ ਇੱਕ ਹੈਂਡੀਕੈਪ ਬੰਦੇ ਦਾ ਘਰ ਪਟਦਾ ਯਾਰ ਪਤਾ ਨਹੀਂ ਕਿ ਆ ਤੁਸੀਂ ਬੰਦੇ ਦਾ ਸਾਥ ਉਹਦਾ ਤਈ ਜਾਨੇ ਕਿਦਾ ਘਰ ਪਟਿਆ ਗਿਆ ਨਹੀਂ ਕੋਈ ਨਹੀਂ ਸੋਹਣਦਾ ਮੈਂ ਮੁਰਗੇ ਵਿੱਚੋਂ ਲੈ ਕੇ ਫੜਦੇ ਸੀ ਗੱਲ ਉਹਦੇ ਦੋ ਚੂੜੀਆਂ ਜੋੜੀਆਂ ਬਚੀਆਂ ਭਤੀਜਾ ਸਾਡਾ ਇਹ ਮੁੰਡੇ ਨੇ ਮੈਂ ਪਿਛੇਲੀ ਜਦ ਮੇਰੇ ਸੇਕਸ ਕਰਦਾ ਤੇ ਫਿਰ ਗਵਾਰਾ ਤੁਰੇ ਤੈਨਾਂ ਦੀ ਚਾਲ ਆ ਪਛ ਗਿਆ ਬਾਜ ਗ੍ਰਫਤਾਰ ਕੀ ਫਿਰ ਮੇਰੇ ਕਿਹੜੇ ਸਕੇ ਨੇ ਮੈਂ ਤਾਂ ਸਾਰੀਆਂ ਨਾਤੇ ਕਹਿ ਰਿਹਾ ਬਾਜ ਗ੍ਰਫਤਾਰ ਕਰਦਾ ਕੀ ਫਿਰ ਮੈਂ ਰਾਮ ਨਾਲ ਹੀ ਘਰੇ ਵੀ ਹੁਣ ਖੜਿਆ ਇਹਨਾਂ ਤੁਹਾਡੇ ਕੋਲ ਹੁੰਦਾ ਵੇ ਮਲਾਜਾ ਹੋਣਾ ਸੀ ਪਤਾ ਨਹੀਂ ਕਿ ਸਰ ਜੇ ਹੁਣ ਹੁੰਦਾ ਮਲਾਜਾ ਹੋਣਾ ਸੀ ਪਤਾ ਲੱਗਣਾ ਸੀ ਨਾ ਦੋ ਦਿਨਾਂ ਬਾਅਦ ਖੜਿਆ ਖੜੀ ਪੜੇ ਉਹਦੇ ਸਾਹਮਣੇ ਡਰਾਈਵਰ ਸੀਗਾ ਉਹਨੂੰ ਜਾਣ ਕੇ ਉਹ ਦਿੰਦਾ ਨਹੀਂ ਜੀ ਹੈ ਨਹੀਂ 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 ਸਹੀ ਸੀਗਾ ਡਰਾਈਵਰ ਅਸੀਂ ਮੈਂ ਕੱਢ ਲਿਆ ਤੁਹਾਡੀ ਨਾਲ ਕਿਹਦੀ ਸੀਗਾ ਇਹ ਨਹੀਂ ਬੁਲੀ ਜਾਂਦਾ ਮੈਂ ਫੜ ਲੈ ਇਹਨਾਂ ਨੂੰ ਇਹ ਮੌਕੇ ਦੇ ਸੀ ਮੈਨੂੰ ਫੜਾਈ ਨਹੀਂ ਬਸ ਪਸੰਦ ਰਹਿ ਹੰਮੀ ਲੋ ਖੜਾ ਹੈ ਹਿੰਦੀ ਗੱਲ ਪਾ ਕੋਈ ਨਹੀਂ ਜਿਹੜੇ ਅੱਖਾਂ ਸਾਹਮਣੇ ਹੋਏ ਮੈਂ ਜਿਹੜੀ ਆ ਗਿਆ ਮੱਕੇ ਜਦ ਹੀ ਆ ਗਿਆ ਮੈਂ ਤਾਂ ਉਹ ਤਾਂ ਜਲਦੀ ਆ ਮੇਰੇ ਨਾਲ ਸੀਗਾ ਟ੍ਰੈਫਿਕ ਕੰਟਰੋਲ ਕਰੋ ਚਲੋ ਚਲੋ ਮੈਂ ਤਾਂ ਨਾਲ ਸੀ ਸਰ ਚੌਕੀਦਾਰ ਸਾਹਿਬ ਉਹ ਆ ਰਹੇ ਨੇ ਜੀ ਪੂਰੀ ਕਾਰਵਾਈ ਹੋਊਗੀ ਜੀ ਟ੍ਰੈਫਿਕ ਟ੍ਰੈਫਿਕ ਦਾ ਕੰਮ ਹੁੰਦਾ ਟ੍ਰੈਫਿਕ ਕੰਟਰੋਲ ਕਰ ਕੰਟਰੋਲ ਕਰ ਉਹਨੇ ਕੰਟਰੋਲ ਕਰ ਰਿਹਾ ਸੀ ਹੁਣੇ ਉਪਦਤ ਵੱਲੋਂ ਹੈ ਜੋ ਚਲੇ ਗਿਆ ਭੱਜ ਗਿਆ ਉਹਨੇ ਤਾਂ ਭੱਜਣਾ ਹੀ ਸੀ ਘੱਟ ਦੇ ਪਤਾ ਨਹੀਂ ਸਾਨੂੰ ਹੁਣ ਡਰਾਈਵਰ ਨੂੰ ਮਲਾਜੋਂ ਕਹਿੰਦੇ ਜਦੋਂ ਪਤਾ ਲੱਗਿਆ ਭੱਜ ਗਿਆ ਏ ਉਹਦਾਂ ਨੂੰ ਟਰਾਲਾ ਸਾਈਡ ਤੇ ਲਾ ਕੇ ਉਹ ਕਿਤੇ ਭੱਜ ਗਿਆ ਤੇ ਉਹਨੂੰ ਫੜ ਕੇ ਪੂਰੀ ਕਾਰਵਾਈ ਹੋਊਗੀ ਜੀ ਪੂਰੀ ਕਾਰਵਾਈ ਹੋਊਗੀ ਪੁਲੀਸ ਕਾਰਵਾਈ ਦਾ ਸਾਹਿਬ ਨੂੰ ਚੌਕੀਨ ਚਾਹ ਸਾਹਿਬ ਨੂੰ ਫੋਨ ਕੀਤਾ ਉਹ ਆ ਰਹੇ ਨੇ ਪੂਰੀ ਕਾਰਵਾਈ ਹੋਊਗੀ ਔਰ ਡਰਾਈਵਰ ਨੂੰ ਜਲਦੀ ਜਲਦੀ ਫੜ ਕੇ ਉਹ ਸਹਿਯੋਗ ਠੀਕ